ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। Rabb Ikk Jai Sai Ji 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਕੀ ਭਲਾ ਰੱਬ ਬੋਲਦਾ ਬਾਬਾ ਜੀ? ਜੇ ਉਹ ਬੋਲਦਾ ਤਾਂ ਉਹਦੀ ਆਵਾਜ਼ ਸੁਣਦੀ ਕਿਸ ਤਰ੍ਹਾਂ ਹੈ? ਇਹ ਸਵਾਲ ਉੱਠਦਾ ਹੈ ਨਾ ਕਿ ਜੇ ਉਹ ਸੋਹਣਾ ਬੋਲਦਾ ਹੈ ਤਾਂ ਉਹਦੀ ਆਵਾਜ਼ ਸੁਣਦੀ ਕਿਸ ਤਰ੍ਹਾਂ ਹੈ? ਜ਼ਰਾ ਗੌਰ ਕਰਨਾ। ਉਹ ਬਾਬਾ ਲਾਡੀ ਸ਼ਾਹ ਜੀ ਨੇ ਫਰਮਾਇਆ ਕਿ ਉਹ ਬੋਲਦਾ ਜ਼ਰੂਰ ਹੈ। ਉਹ ਕਹਿੰਦੇ ਨਾ ਆਵਾਜ਼ਾਂ ਆਉਂਦੀਆਂ ਜ਼ਰੂਰ ਹੈ, ਪਰ ਸੁਣਦੀਆਂ ਕਿਹਨਾਂ ਨੂੰ ਹੈ? ਅੱਜ ਉਸੇ ਬਾਰੇ ਗੱਲ ਕਰਾਂਗੇ। ਕਹਿੰਦੇ ਕਿ ਜਦੋਂ ਸ਼ਬਦ ਥੱਕ ਜਾਂਦੇ ਆ ਨਾ, ਜਦੋਂ ਵਿਚਾਰ ਰੁਕ ਜਾਂਦੇ ਆ, ਜਦ ਤਰਕ ਤੇ ਭਾਵਨਾ ਜਿਹੜੀ ਹੈ ਦੋਨੋਂ ਮੌਨ ਹੋ ਜਾਂਦੇ ਆ, ਚੁੱਪ, ਤਾਂ ਅੰਦਰ ਇੱਕ ਹੋਰ ਹੀ ਭਾਸ਼ਾ ਜਨਮ ਲੈਂਦੀ ਹੈ ਜਿਹਨੂੰ ਕਹਿੰਦੇ ਆ ਮੌਨ ਦੀ ਭਾਸ਼ਾ। ਬਾਬਾ ਜੀ ਜ਼ਰਾ ਗੌਰ ਕਰਨਾ, ਮੌਨ ਦੀ ਭਾਸ਼ਾ, ਚੁੱਪ ਦੀ ਭਾਸ਼ਾ। ਔਰ ਇਹ ਜਿਹੜਾ ਮੌਨ ਹੈ ਨਾ, ਸੁੰਨ ਜਿਹਨੂੰ ਆਖਿਆ ਜਾਂਦਾ ਹੈ, ਇਹ ਮੌਨ ਹੀ ਉਹ ਪਰਮਾਤਮਾ ਹੈ, ਉਹ ਖੁਦਾ ਹੈ, ਉਹ ਈਸ਼ਵਰ ਹੈ। ਇਹ ਬੜੇ ਬੜੇ ਦਾਰਸ਼ਨਿਕਾਂ, ਬੜੇ ਬੜੇ ਸਾਈਂ ਲੋਕਾਂ ਫਰਮਾਇਆ ਕਿ ਉਹਦੀ ਭਾਸ਼ਾ ਚੁੱਪ ਦੀ ਭਾਸ਼ਾ ਹੈ। ਚੁੱਪ ਕਰਕੇ ਹੀ ਉਹਦੀ ਆਵਾਜ਼ ਸੁਣੀ ਜਾਂਦੀ ਹੈ। ਮਨੁੱਖ ਜਿਹੜਾ ਹੈ ਜਨਮ ਤੋਂ ਹੀ ਸ਼ੋਰ ਦੇ ਵਿੱਚ ਘਿਰਿਆ ਰਹਿੰਦਾ ਬਾਬਾ ਜੀ। ਇਨਸਾਨ ਜਿਹੜਾ ਹੈ ਉਹ ਜਨਮ ਤੋਂ ਹੀ ਸ਼ੋਰ ਦੇ ਵਿੱਚ ਘਿਰਿਆ ਰਹਿੰਦਾ। ਬਾਹਰ ਦੀ ਦੁਨੀਆ ਦੇ ਵਿੱਚ ਆਵਾਜ਼ਾਂ ਹੀ ਆਵਾਜ਼ਾਂ ਹੈ, ਗੱਡੀਆਂ ਦਾ ਸ਼ੋਰ ਹੈ, ਲੋਕਾਂ ਦੀਆਂ ਗੱਲਾਂ ਦਾ ਸ਼ੋਰ ਹੈ, ਆਪਣੇ ਅੰਦਰ ਵਿਚਾਰਾਂ ਦਾ ਸ਼ੋਰ ਹੈ ਬਾਬਾ ਜੀ, ਅੰਦਰ ਦੀਆਂ ਨਵੀਆਂ-ਨਵੀਆਂ ਇੱਛਾਵਾਂ ਦਾ ਸ਼ੋਰ ਹੈ, ਫਿਰ ਡਰ ਵੀ ਹੈ, ਉਮੀਦ ਹੈ ਕਿ ਇਸ ਭੱਜ ਦੌੜ ਦੇ ਵਿੱਚ, ਇਸ ਭੱਜ ਦੌੜ ਦੇ ਵਿੱਚ, ਇਸ ਜੀਵਨ ਭਰ ਦੀਆਂ ਜਿਹੜੀਆਂ ਧਵਨੀਆਂ 'ਚ ਉਲਝ ਕੇ ਆਪਾਂ ਸੋਚਦੇ ਹਾਂ ਕਿ ਸਾਨੂੰ ਉਹ ਖੁਦਾ ਜਿਹੜਾ ਇਸੇ ਭੱਜ ਦੌੜ ਦੇ ਵਿੱਚ ਮਿਲੇਗਾ ਬਾਬਾ ਜੀ, ਜਾਂ ਕਿਤੇ ਬਾਹਰ ਮਿਲੇਗਾ। ਜ਼ਰਾ ਗੌਰ ਕਰਨਾ ਕਿ ਉਹ ਖੁਦਾ ਕਿਤੇ ਬਾਹਰ ਮਿਲੇਗਾ ਜਾਂ ਕਿਤੇ ਭੱਜ ਦੌੜ ਦੇ ਵਿੱਚ ਮਿਲੇਗਾ, ਕਿਸੇ ਮੰਤਰ ਦੇ ਵਿੱਚ ਮਿਲ ਜਾਏਗਾ, ਕਿਸੇ ਭਜਨ ਦੇ ਵਿੱਚ ਮਿਲ ਜਾਵੇਗਾ, ਕਿਸੇ ਪ੍ਰਵਚਨ ਦੇ ਵਿੱਚ ਮਿਲ ਜਾਵੇਗਾ। ਲੇਕਿਨ ਇੱਕ ਦਿਨ ਜਦੋਂ ਅਸੀਂ ਥੱਕ ਜਾਂਦੇ ਹਾਂ, ਜਦੋਂ ਅਸੀਂ ਖੋਜਦੇ ਖੋਜਦੇ ਟੁੱਟ ਜਾਂਦੇ ਹਾਂ, ਕਿਉਂਕਿ ਇਹ ਗੱਲ ਅਵਸ਼ਯ ਹੈ ਕਿ ਜਿਨ ਖੋਜਿਆ ਸੋਈ ਪਾਏ, ਉਹ ਮਿਲਦਾ ਜ਼ਰੂਰ ਹੈ, ਪਰ ਖੋਜਣਾ ਕਿਸ ਢੰਗ ਨਾਲ ਹੈ ਇਹ ਰਾਹ ਵੀ ਪਤਾ ਹੋਣਾ ਚਾਹੀਦਾ ਹੈ। ਤੇ ਜਦੋਂ ਖੋਜਦਾ ਖੋਜਦਾ ਬੰਦਾ ਥੱਕ ਜਾਂਦਾ ਹੈ ਤਾਂ ਅਸੀਂ ਹੌਲੀ ਹੌਲੀ ਮਹਿਸੂਸ ਕਰਨ ਲੱਗਦੇ ਹਾਂ ਕਿ ਉਹ ਸੋਹਣਾ ਖੁਦਾ ਕਿਤੇ ਬਾਹਰ ਨਹੀਂ ਹੈ। ਜ਼ਰਾ ਗੌਰ ਕਰਨਾ, ਜਿਹਨੂੰ ਸੂਫੀ ਫਕੀਰਾਂ ਫਰਮਾਇਆ, ਬਾਬਾ ਬੁੱਲ੍ਹੇ ਸ਼ਾਹ ਜੀ ਨੇ ਫਰਮਾਇਆ, ਉਹ ਰੱਬ ਤੇਰੇ ਅੰਦਰ ਹੀ ਹੈ।
ਜਿਹਨੂੰ ਸਾਈਂ ਲੋਕਾਂ ਫਰਮਾਇਆ, ਉਹ ਕਿਤੇ ਬਾਹਰ ਨਹੀਂ ਵਸਦਾ, वो खुदा तुझसे जुदा नहीं। ਜ਼ਰਾ ਗੌਰ ਕਰਨਾ, ਫਕੀਰਾਂ ਫਰਮਾਇਆ, ਉਹ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਤਾਂ ਜਦੋਂ ਥੱਕ ਜਾਂਦੇ ਆ, ਫਿਰ ਮਹਿਸੂਸ ਕਰਨ ਲੱਗਦੇ ਆ ਕਿ ਉਹ ਖੁਦਾ ਕਿਤੇ ਬਾਹਰ ਨਹੀਂ, ਬਲਕਿ ਉਸੇ ਹੀ ਚੁੱਪ ਦੇ ਵਿੱਚ ਛਿਪਿਆ ਹੈ ਜੋ ਸਾਰਿਆਂ ਦੇ ਅੰਦਰ ਹੈ। ਚੁੱਪ ਚਾਪ, ਸ਼ਾਂਤ, ਗਹਿਰਾਈ ਨਾਲ ਭਰਿਆ ਹੋਇਆ ਬਾਬਾ ਜੀ। ਮੌਨ, ਸ਼ਾਂਤ, ਚੁੱਪ, ਕੋਈ ਖਾਲੀਪਨ ਨਹੀਂ ਹੈ, ਇਹ ਕੋਈ ਸਥਾਨ ਨਹੀਂ ਹੈ ਇਸ ਨੂੰ ਸਮਝਣਾ। ਚੁੱਪ ਜਿਹੜਾ ਹੈ ਨਾ, ਫਕੀਰ ਲੋਕ, ਸਾਧੂ ਲੋਕ, ਸੰਤ ਲੋਕ ਇਹ ਤਾਂ ਹੀ ਘੱਟ ਬੋਲਦੇ ਆ। ਫਕੀਰਾਂ ਦੇ ਨਾਲ ਜੇ ਰਹੇ ਹੋਵੋਗੇ ਨਾ, ਜਾਂ ਕੋਈ ਫਕੀਰ ਐਸੇ ਮਿਲੇ ਹੋਣਗੇ ਜਿਹੜੇ ਬਹੁਤ ਘੱਟ ਬੋਲਦੇ ਹੋਣਗੇ, ਸ਼ਾਂਤ, ਉਹਨਾਂ ਦੇ ਚਿਹਰੇ ਤੇ ਵੀ ਸ਼ਾਂਤੀ ਦਿਖਦੀ ਹੈ, ਸਕੂਨ ਦਿਖਦਾ, ਉਹਨਾਂ ਦੇ ਅੰਦਰ ਵੀ ਉਹ ਬੋਲਦੇ ਹੀ ਬਹੁਤ ਘੱਟ। ਕਿਉਂ ਘੱਟ ਬੋਲਦੇ? ਜ਼ਰਾ ਗੌਰ ਕਰਨਾ ਇਸ ਗੱਲ ਤੇ, ਕਿਉਂਕਿ ਉਹਨਾਂ ਨੇ ਜਾਣ ਲਿਆ ਹੈ ਕਿ ਉਹ ਸੋਹਣਾ ਖੁਦਾ ਕਿਤੇ ਬਾਹਰ ਨਹੀਂ ਹੈ, ਕਿਤੇ ਲੁਕਿਆ ਨਹੀਂ ਬੈਠਾ ਹੈ। ਉਹ ਤਾਂ ਉਸ ਚੁੱਪ ਦੇ ਵਿੱਚ ਹੈ, ਸ਼ਾਂਤ ਗਹਿਰਾਈ ਦੇ ਨਾਲ ਭਰਿਆ ਹੋਇਆ। ਉਹ ਮੌਨ ਕੋਈ ਖਾਲੀ ਸਥਾਨ ਨਹੀਂ ਹੈ, ਕੋਈ ਖਾਲੀਪਨ ਨਹੀਂ ਹੈ। ਮੌਨ ਆਪਣੇ ਆਪ ਦੇ ਵਿੱਚ ਇੱਕ ਬ੍ਰਹਮਾਂਡ ਹੈ ਬਾਬਾ ਜੀ, ਜੋ ਫਕੀਰ ਲੋਕਾਂ ਫਰਮਾਇਆ, ਗੁਰੂਆਂ ਨੇ ਵੀ ਫਰਮਾਇਆ ਕਿ ਜੋ ਬ੍ਰਹਮੰਡੇ ਸੋਈ ਪਿੰਡੇ। ਕਿਉਂਕਿ ਇਹ ਮੌਨ ਜਿਹੜਾ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬ੍ਰਹਮਾਂਡ ਹੈ, ਕਹਿੰਦੇ ਇੱਕ ਜੀਵਤ ਜਾਗਰਿਤ ਉਪਸਥਿਤੀ ਹੈ ਬਾਬਾ ਜੀ। ਇਹ ਉਹ ਸਥਾਨ ਹੈ, ਸਾਈਂ ਲੋਕ ਫਰਮਾਉਂਦੇ, ਇਹ ਉਹ ਥਾਂ ਹੈ ਜਿੱਥੇ ਆਤਮਾ ਦਾ ਤੇ ਪਰਮਾਤਮਾ ਦਾ ਮਿਲਣ ਹੁੰਦਾ ਹੈ, ਜਿੱਥੇ ਆਤਮਾ ਤੇ ਉਹ ਈਸ਼ਵਰ ਜਿਹੜੇ ਹੈ, ਉਹ ਖੁਦਾ ਜਿਹੜਾ ਹੈ, ਉਹ ਮਿਲਦਾ ਹੈ ਬਾਬਾ ਜੀ। ਇਸ ਲਈ ਤਾਂ ਚੁੱਪ ਵੱਟ ਲੈਂਦੇ ਫਕੀਰ, ਚੁੱਪ ਕਰਕੇ ਬੰਦਗੀ ਦੇ ਵਿੱਚ ਕਿਉਂ ਲੱਗੇ ਰਹਿੰਦੇ ਆ? ਇਸੇ ਲਈ ਲੱਗੇ ਰਹਿੰਦੇ। ਉਹ ਅੰਦਰ ਦੀਆਂ ਆਵਾਜ਼ਾਂ ਸੁਣਦੇ ਆ, ਜਿਹੜਾ ਉਹ ਸੋਹਣੇ ਦੀ ਆਵਾਜ਼ ਹੈ, ਬਿਨਾਂ ਕਿਸੇ ਸ਼ਬਦ ਦੇ। ਔਰ ਇਹੀ ਉਹ ਅਵਸਥਾ ਹੈ ਜਿੱਥੇ ਸ਼ਬਦਾਂ ਦੀ ਜਿਹੜੀ ਸੀਮਾ ਹੈ ਸਮਾਪਤ ਹੋ ਜਾਂਦੀ ਹੈ ਬਾਬਾ ਜੀ। ਉਹ ਫੀਲਿੰਗ ਹੁੰਦੀ ਹੈ, ਉਹ ਯਾਤਰਾ ਜਿੱਥੋਂ ਸ਼ੁਰੂ ਹੁੰਦੀ ਹੈ, ਉਹ ਚੁੱਪ ਦੀ ਹੈ। ਜਿਹਨੂੰ ਸੋਹਣੇ ਖੁਦਾ ਦੀ ਯਾਤਰਾ ਕਹਿੰਦੇ, ਉਹ ਚੁੱਪ ਦੀ ਯਾਤਰਾ ਹੈ। ਉੱਥੇ ਕੋਈ ਸ਼ਬਦ ਨਹੀਂ ਹੈ, ਉੱਥੇ ਸਿਰਫ ਮੌਨਤਾ ਹੈ, ਸ਼ਾਂਤੀ, ਜਿਹਨੂੰ ਸ਼ੂਨਯ ਕਿਹਾ ਗਿਆ, ਜਿਹਨੂੰ ਆਪਣੇ ਆਪਣੇ ਹਿਸਾਬ ਦੇ ਨਾਲ ਸਾਰਿਆਂ ਨੇ ਨਾਮ ਦਿੱਤੇ ਬਾਬਾ ਜੀ। ਇਹ ਵਹਿਮ ਹੀ ਹੈ ਕਿ ਪੰਜ ਸ਼ਬਦਾਂ ਦਾ ਸ਼ਬਦ ਹੁੰਦਾ ਜੀ, ਇੰਨੇ ਸ਼ਬਦਾਂ ਦਾ ਸ਼ਬਦ ਹੁੰਦਾ ਜੀ, ਆਹ ਸ਼ਬਦ ਹੁੰਦਾ ਜੀ। ਉਹ ਉੱਥੇ ਤੱਕ ਜਦੋਂ ਪਹੁੰਚ ਜਾਂਦਾ, ਅਸਲੀ ਜਿਹੜੀ ਯਾਤਰਾ ਸ਼ੁਰੂਆਤ ਹੁੰਦੀ ਉਹ ਤਾਂ ਸੁੰਨ ਚ ਹੁੰਦੀ ਹੈ, ਚੁੱਪ ਚ ਹੁੰਦੀ ਹੈ। ਔਰ ਉਹ ਚੁੱਪ ਕੱਲੀ ਜ਼ੁਬਾਨ ਦੀ ਨਹੀਂ ਹੈ, ਕੱਲੇ ਬਾਹਰ ਦੀ ਨਹੀਂ, ਉਹ ਅੰਦਰ ਦੀ ਗੱਲ ਕਰਦੇ ਆ। ਉਹ ਇਹ ਚੁੱਪ ਨਹੀਂ ਕਰਦੇ ਵੀ ਚੁੱਪ, ਉਹ ਅੰਦਰ ਦੀ ਗੱਲ ਕਰਦੇ ਆ। ਇਹ ਉਹ ਫੀਲਿੰਗ ਹੈ ਬਾਬਾ ਜੀ ਜਿੱਥੋਂ ਯਾਤਰਾ ਸ਼ੁਰੂ ਹੁੰਦੀ ਹੈ। ਜ਼ਰਾ ਗੌਰ ਕਰਨਾ, ਕਦੇ ਧਿਆਨ ਨਾਲ ਦੇਖਣਾ, ਜਦੋਂ ਨਾ ਸੂਰਜ ਢਲਦਾ ਹੈ, ਜ਼ਰਾ ਗੌਰ ਨਾਲ ਦੇਖਣਾ ਕਦੇ, ਜਦੋਂ ਸੂਰਜ ਢਲਦਾ ਹੈ ਨਾ, ਤਾਂ ਜਿਹੜਾ ਉਹ ਆਸਮਾਨ ਹੈ, ਕਦੇ ਮੌਕਾ ਮਿਲੇ ਤਾਂ ਆਸਮਾਨ ਜਿਹੜਾ ਹੈ, ਆਪਣੇ ਘਰ ਦੀ ਛੱਤ ਤੇ ਚਲੇ ਜਾਣਾ, ਦੇਖਣਾ ਕਿ ਆਸਮਾਨ ਜਿਹੜਾ ਨਾ ਸੁਨਹਿਰੇ ਜਿਹੇ ਰੰਗ ਦਾ ਹੋ ਜਾਂਦਾ। ਤੁਸੀਂ ਦੇਖਣਾ ਪੰਛੀ ਤੁਹਾਨੂੰ ਸਾਰਾ ਦਿਨ ਲੱਭਣ, ਪਰ ਜਦੋਂ ਸੂਰਜ ਢਲਦਾ ਹੋਏਗਾ ਨਾ, ਉਦੋਂ ਪੰਛੀ ਵਾਪਸ ਆ ਰਹੇ ਹੁੰਦੇ ਆ, ਆਪਣੇ ਘੋਂਸਲਿਆਂ ਵੱਲ ਨੂੰ ਆਉਂਦੇ ਹੁੰਦੇ ਆ ਬਾਬਾ ਜੀ। ਮਤਲਬ ਚਾਰੋਂ ਪਾਸੇ ਜੇ ਉਸ ਮੌਨ ਨੂੰ ਬੰਦਾ ਗੌਰ ਨਾਲ ਦੇਖੇ ਤੇ ਉਹਦੇ ਵਰਗਾ ਇੱਕ ਅਦਭੁਤ ਨਜ਼ਾਰਾ ਹੋਰ ਕਿਤੇ ਵੀ ਨਹੀਂ ਹੈ ਬਾਬਾ ਜੀ। ਅਦਭੁਤ ਨਜ਼ਾਰਾ ਹੈ, ਕੁਝ ਵੀ ਕਹਿਣ ਨੂੰ ਨਹੀਂ ਹੈ ਉੱਥੇ, ਸਿਰਫ ਮੌਨ ਹੈ, ਸ਼ਾਂਤੀ। ਲੇਕਿਨ ਜਿਹੜੀ ਉਹ ਮੌਨ ਹੈ ਨਾ, ਉਹ ਜਿਹੜੀ ਸ਼ਾਂਤੀ ਹੈ, ਉਹ ਜਿਹੜੀ ਚੁੱਪ ਹੈ, ਉਹ ਮਰੀ ਹੋਈ ਨਹੀਂ ਹੈ ਬਾਬਾ ਜੀ, ਉਹ ਜਿੰਦੀ ਹੈ। ਜ਼ਰਾ ਗੌਰ ਕਰਨਾ, ਸਾਈਂ ਲੋਕਾਂ ਫਰਮਾਇਆ ਜਿਹੜਾ ਉਹ ਮੌਨ ਹੈ, ਜਿਹੜੀ ਉਹ ਸ਼ਾਂਤੀ ਹੈ, ਉਹ ਮੁਰਦਾ ਨਹੀਂ ਹੈ, ਉਹ ਜੀਂਦੀ ਹੈ। ਇੱਕ ਮੌਨ ਇਹ ਵੀ ਹੈ ਕਿ ਬੰਦਾ ਪਰੇਸ਼ਾਨ ਹੋ ਕੇ, ਦੁਖੀ ਹੋ ਕੇ, ਇੱਕ ਸ਼ਾਂਤ ਹੋ ਕੇ ਇੱਕ ਜਗ੍ਹਾ ਬਹਿ ਗਿਆ ਜਾ ਕੇ। ਅਜੇ ਸ਼ੁਰੂ ਸ਼ੁਰੂ ਦੇ ਵਿੱਚ ਉਹ ਮ੍ਰਿਤੀ ਹੈ, ਹੌਲੀ ਹੌਲੀ ਜਦੋਂ ਉਹ ਅੰਦਰੋਂ ਜਦੋਂ ਅਸਲ ਦੇ ਵਿੱਚ ਮੌਨ ਹੋਣਾ ਸ਼ੁਰੂ ਹੁੰਦਾ ਤਾਂ ਉਹ ਜਾਗਣਾ ਸ਼ੁਰੂ ਹੋ ਜਾਂਦਾ। ਸੋ ਉਹ ਮੌਨ ਜਿਹੜਾ ਹੈ ਉਹ ਜਾਗਿਆ ਹੋਇਆ ਮੌਨ ਹੈ ਕਿ ਐਸੀ ਧਵਨੀ ਹੈ ਜਿਹਨੂੰ ਸਿਰਫ ਆਪਣੇ ਦਿਲ ਨਾਲ ਹੀ ਸੁਣਿਆ ਜਾ ਸਕਦਾ ਹੈ। ਉਹ ਰੱਬ ਦੀ ਆਵਾਜ਼ ਹੈ ਬਾਬਾ ਜੀ। ਖੁਦਾ ਉੱਦਾਂ ਹੀ ਮੌਨ ਹੈ, ਉਹ ਬਾਹਰੀ ਕੰਨਾਂ ਨਾਲ ਨਹੀਂ, ਉਹ ਬਾਹਰੀ ਕੰਨਾਂ ਨਾਲ ਨਹੀਂ ਸੁਣਿਆ ਜਾਣਾ, ਉਹ ਆਤਮਾ ਦੇ ਨਾਲ ਹੀ ਸੁਣਿਆ ਜਾਣਾ ਹੈ। ਉਹ ਮੌਨ ਕਿਤੇ ਬਾਹਰ ਨਹੀਂ, ਉਹ ਤੁਹਾਡੇ ਵਿੱਚ ਹੈ, ਸਾਰਿਆਂ ਦੇ ਅੰਦਰ ਹੈ। ਜਿਸ ਨੂੰ ਉਹ ਸੋਹਣਾ ਖੁਦਾ ਆਖਿਆ, ਉਹ ਵੀ ਤੁਹਾਡੇ ਅੰਦਰ ਹੈ। ਇਹ ਫਕੀਰ ਲੋਕਾਂ ਫਰਮਾਇਆ ਹੈ ਕਿ ਬੁੱਲੇ ਸ਼ਾਹ ਉਹ ਤੇਥੋਂ ਵੱਖ ਨਹੀਂ ਓਏ, ਆਪੇ ਆਵਾਜ਼ ਮਾਰੇ ਆਪੇ ਬੋਲਦਾ ਈ। ਉਹ ਅੰਦਰ ਹੈ, ਉਹ ਉਸੇ ਹਲਚਲ ਨੂੰ ਸ਼ਾਂਤ ਕਰਦਾ ਹੈ। ਜਦੋਂ ਉਹਨੇ ਤੁਹਾਡੇ ਨਾਲ ਮੁਲਾਕਾਤ ਕਰਨੀ ਹੈ ਨਾ, ਤੁਸੀਂ ਉਹਦੇ ਵੱਲ ਨੂੰ ਜਦੋਂ ਚੱਲਦੇ ਆ ਤਾਂ ਉਹ ਅੰਦਰ ਜਿਹੜੀਆਂ ਹਲਚਲਾਂ ਹੁੰਦੀਆਂ ਨਾ, ਵਿਸ਼ਿਆਂ ਦੀਆਂ, ਵਿਕਾਰਾਂ ਦੀਆਂ, ਬੁਰਾਈਆਂ ਦੀਆਂ, ਇੱਛਾਵਾਂ ਦੀਆਂ, ਡਰ ਦੀਆਂ, ਉਹ ਫਿਰ ਉਹ ਹਲਚਲ ਜਿਹੜੀ ਉਹ ਬੰਦ ਕਰ ਦਿੰਦਾ ਹੈ। ਜ਼ਰਾ ਗੌਰ ਕਰਨਾ, ਉਹ ਮੌਨ ਤੁਹਾਨੂੰ ਤੁਹਾਡੇ ਅਸਲੀ ਰੂਪ ਦੇ ਨਾਲ ਮਿਲਾਉਂਦਾ ਹੈ, ਅਸਲੀ ਸਵਰੂਪ ਦੇ ਨਾਲ ਮਿਲਾਉਂਦਾ ਹੈ। ਉਹ ਮੌਨ ਤੁਹਾਨੂੰ ਸਮਰਨ ਕਰਾਉਂਦਾ ਹੈ ਕਿ ਤੁਸੀਂ ਸਿਰਫ ਇੱਕ ਸਰੀਰ ਨਹੀਂ ਹੋ ਬਾਬਾ ਜੀ। ਜ਼ਰਾ ਗੌਰ ਕਰਨਾ, ਤੁਸੀਂ ਇੱਕ ਨਾਮ ਨਹੀਂ ਹੋ, ਤੁਸੀਂ ਇੱਕ ਜੋਤ ਹੋ, ਇੱਕ ਜੋਤ ਹੋ ਬਾਬਾ ਜੀ। ਤਾਂ ਹੀ ਤਾਂ ਦੱਸਿਆ ਹੈ ਨਾ ਕਿ ਜਦੋਂ ਬੰਦਾ ਸ਼ਾਂਤ ਹੋ ਜਾਂਦਾ, ਉਹਦੇ ਸਰੀਰ ਦੇ ਵਿੱਚ ਇੱਕ ਕੰਪਨ ਪੈਦਾ ਉੱਠਦੀ ਹੈ, ਯਾਨੀ ਇੱਕ ਕੰਬਣੀ ਜੀ ਨਾ ਬੋਡੀ ਦੇ ਵਿੱਚ, ਜਿਹਨੂੰ ਟਿੰਗਲਿੰਗ ਸੈਂਸੇਸ਼ਨਸ ਕਹਿੰਦੇ, ਉਹ ਉੱਠਦਾ ਹੈ। ਉਹ ਦੱਸਦਾ ਹੈ ਕਿ ਭਾਈ ਤੂੰ ਸਿਰਫ ਇੱਕ ਨਾਮ ਨਹੀਂ ਹੈ, ਤੂੰ ਇੱਕ ਸਰੀਰ ਨਹੀਂ ਹੈ, ਤੂੰ ਇੱਕ ਜੋਤੀ ਹੈ, ਤੂੰ ਇੱਕ ਉਜਾਲਾ ਹੈ, ਤੂੰ ਇੱਕ ਪ੍ਰਕਾਸ਼ ਹੈ, ਤੂੰ ਇੱਕ ਅੰਸ਼ ਹੈ।
ਉਸੇ ਸੋਹਣੇ ਖੁਦਾ ਦਾ, ਉਸੇ ਮੌਨ ਦਾ, ਜਿੱਥੋਂ ਇਹ ਸਾਰੀ ਸ੍ਰਿਸ਼ਟੀ ਨਿਕਲੀ ਹੈ ਬਾਬਾ ਜੀ। ਜ਼ਰਾ ਗੌਰ ਕਰਨਾ, ਸ਼ਬਦ ਜਿਹੜਾ ਹੈ ਉਹ ਸਾਨੂੰ ਗਿਆਨ ਦਿੰਦਾ ਹੈ। ਸ਼ਬਦ ਜਿਹੜਾ ਹੈ ਨਾ, ਉਹ ਸਾਨੂੰ ਗਿਆਨ ਦਿੰਦਾ ਹੈ। ਸ਼ਬਦ ਤੋਂ ਸ਼ੁਰੂਆਤ ਹੋ ਜਾਂਦੀ ਹੈ ਬੰਦੇ ਦੀ। ਸ਼ਬਦ ਜਿਹੜਾ ਹੈ ਉਹ ਸਾਨੂੰ ਸ਼ੁਰੂਆਤ ਦਿੰਦਾ ਹੈ, ਪਰ ਜਿਹੜਾ ਮੌਨ ਹੈ, ਚੁੱਪ ਹੈ, ਉਹੀ ਅਸਲੀ ਫੀਲਿੰਗ ਹੈ, ਉਹੀ ਅਨੁਭੂਤੀ ਹੈ, ਉਹ ਅਨੁਭੂਤੀ ਦਿੰਦਾ ਹੈ। ਸ਼ਬਦ ਨਾਲ ਧਰਮ ਬਣਦੇ ਹੈ, ਪਰ ਮੌਨ ਦੇ ਨਾਲ ਅਸਲੀ ਭਗਤੀ ਬਣਦੀ ਹੈ। ਸ਼ਬਦਾਂ ਦੇ ਨਾਲ ਉਪਦੇਸ਼ ਦਿੱਤੇ ਜਾਂਦੇ ਹੈ, ਪਰ ਮੌਨ ਦੇ ਨਾਲ ਆਤਮ ਸਾਖਸ਼ਾਤਕਾਰ ਕੀਤਾ ਜਾਂਦਾ ਬਾਬਾ ਜੀ। ਤੇ ਰੱਬ ਜਿਹੜਾ ਹੈ ਉਹ ਮੌਨ ਹੈ, ਉਹਦਾ ਆਹਵਾਨ ਜਿਹੜਾ ਹੈ ਉਹ ਆਪਣੇ ਅੰਦਰ ਹੀ ਹੁੰਦਾ ਹੈ, ਉਹ ਕਿਤੇ ਬਾਹਰ ਨਹੀਂ ਹੁੰਦਾ। ਉਹ ਰੱਬ ਨੂੰ ਜਦੋਂ ਵੀ ਬੁਲਾਣਾ ਹੈ ਤਾਂ ਇਹ ਗੱਲ ਯਾਦ ਰੱਖਣਾ ਕਿ ਆਪਣੇ ਅੰਦਰ ਉਤਰਨਾ ਪੈਣਾ ਹੈ। ਇਹ ਸਾਈਂ ਲੋਕਾਂ ਫਰਮਾਇਆ, ਫਕੀਰਾਂ ਫਰਮਾਇਆ ਕਿ ਆਪਣੇ ਅੰਦਰ ਦੇਖ। ਜਦੋਂ ਬਾਬਾ ਬੁੱਲੇ ਸ਼ਾਹ ਜੀ ਸ਼ਾਹ ਇਨਾਇਤ ਸਾਹਿਬ ਕੋਲ ਗਏ ਸੀ ਕਿ ਬਾਬਾ ਜੀ ਮੈਂ ਰੱਬ ਨੂੰ ਪਾਉਣਾ, ਕਹਿੰਦੇ ਬੁੱਲਿਆ ਰੱਬ ਦਾ ਕੀ ਪਾਉਣਾ, ਇੱਥੋਂ ਪੱਟਣਾ ਤੇ ਉੱਥੇ ਲਾਉਣਾ, ਇੱਥੋਂ ਪੱਟਣਾ ਤੇ ਉੱਥੇ ਲਾਉਣਾ, ਕਿ ਦੁਨੀਆ ਵੱਲੋਂ ਹਟਾ ਕੇ ਹੁਣ ਅੰਦਰ ਨੂੰ ਬਿਰਤੀ ਜੋੜ ਲੈ, ਚੁੱਪ, ਖਾਮੋਸ਼, ਸੁਣ। ਤਾਂ ਹੀ ਕਿਹਾ ਹੈ ਕਿ ਸੁੰਨ ਤੇ ਸਮਾਧ ਲੱਗੀ ਨਾਲ ਜੋ ਪਰਮਾਤਮਾ ਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕਿ ਜਾਗਦੇ। ਆਪਣੇ ਅੰਦਰ ਨੂੰ ਸਮਰਪਿਤ ਹੋਣਾ ਪੈਂਦਾ ਹੈ। ਜਦੋਂ ਕੋਈ ਇਨਸਾਨ ਮੌਨ ਦੇ ਵਿੱਚ ਉਤਰਦਾ ਹੈ ਤਾਂ ਉਹ ਸਭ ਤੋਂ ਪੁਰਾਣਾ ਜਿਹੜਾ ਸੰਗੀਤ ਹੈ ਉਸ ਨੂੰ ਸੁਣਦਾ ਹੈ ਬਾਬਾ ਜੀ, ਜਿਹੜਾ ਇਸ ਦੁਨੀਆ ਦੇ ਵਿੱਚ ਸਭ ਤੋਂ ਪੁਰਾਣਾ ਸੀ। ਕਿਸੇ ਨੇ ਉਹਨੂੰ ਆਖਿਆ ਕਿ ਉਹ ਦਿਲ ਦੇ ਵਿੱਚ ਵੱਸਦਾ ਹੈ, ਔਰ ਕਈ ਤੰਤਰ ਵਿਗਿਆਨ ਦੇ ਵਿੱਚ ਆਇਆ। ਤੰਤਰ ਵਿਗਿਆਨ ਯਾਨੀ ਕਿ ਉਹਦੇ ਬਾਰੇ ਗਿਆਨ ਜਿਹੜਾ ਹੈ, ਲੋਕਾਂ ਨੇ ਤੰਤਰ ਨੂੰ ਕੁਝ ਹੋਰ ਸਮਝਿਆ ਪਿਆ ਹੈ। ਉਹ ਕਿ ਐਕਸਪੈਰੀਮੈਂਟਲ ਚੀਜ਼ਾਂ ਨੇ ਜਿਨ੍ਹਾਂ ਨੂੰ ਤੰਤਰ ਆਖਿਆ ਜਾਂਦਾ ਹੈ ਕਿ ਉਹਦੇ ਨਾਲ ਕਰਕੇ ਆਪਣੇ ਅੰਦਰ ਜਾ ਸਕਦੇ ਆ। ਤਾਂ ਉਹ ਕਿਸੇ ਨੇ ਆਖਿਆ ਵੀ ਧੁੰਨੀ ਤੋਂ ਉੱਠਦਾ ਹੈ, ਕਿਸੇ ਨੇ ਨੇਵਲ ਤੋਂ ਕਿਹਾ ਉੱਠਦਾ ਹੈ, ਕਿਸੇ ਨੇ ਕਿਹਾ ਦਿਲ ਤੋਂ ਉੱਠਦਾ ਹੈ, ਕਿਸੇ ਨੇ ਕਿਹਾ ਇੱਥੇ ਆਪਣੇ ਸਹਸਤਰ ਨਾਮ ਦੇ ਕੋਲ ਜਿੱਥੇ ਆ ਪਹੁੰਚਦਾ ਹੈ ਬੰਦਾ, ਉੱਪਰਲੀ ਸਾਈਡ ਉੱਠਦਾ ਹੈ। ਸੋ ਐਸੇ ਬੜੇ ਰੰਗ ਹੋਏ, ਹਰ ਇੱਕ ਨੇ ਆਪਣੇ ਆਪਣੇ ਤਰੀਕੇ ਨਾਲ ਉਹ ਸੰਗੀਤ ਸੁਣਿਆ ਬਾਬਾ ਜੀ। ਜਦੋਂ ਇਹ ਇਨਸਾਨ ਨੂੰ ਅਨੁਭੂਤੀ ਹੁੰਦੀ ਹੈ ਨਾ, ਜਿੱਦਾਂ ਬੁੱਧ ਨੇ ਮਹਿਸੂਸ ਕੀਤਾ ਸੀ, ਜਦੋਂ ਕਬੀਰ ਸਾਹਿਬ ਨੇ ਆਪਣੇ ਅੰਦਰ ਝਾਂਕਿਆ, ਇਹੀ ਕਾਰਨ ਹੈ ਬੁੱਧ ਸਾਹਿਬ ਨੇ ਮਹਿਸੂਸ ਕੀਤਾ, ਕਬੀਰ ਸਾਹਿਬ ਨੇ ਮਹਿਸੂਸ ਕੀਤਾ, ਹੋਰ ਸਾਈਆਂ, ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਨੇ ਮਹਿਸੂਸ ਕੀਤੀ ਉਹ ਚੀਜ਼, ਕਿਉਂਕਿ ਉਹਨਾਂ ਨੇ ਆਪਣੇ ਅੰਦਰ ਦੇਖਿਆ ਕਿ ਜਦੋਂ ਸੰਤ, ਮੁਨੀ, ਸਾਧੂ, ਫਕੀਰ ਜਾਂ ਯੋਗੀ ਧਿਆਨ 'ਚ ਜਾਂਦੇ ਆ ਨਾ, ਤਾਂ ਉਹ ਮੌਨ ਹੋ ਜਾਂਦੇ ਆ, ਕਿਉਂਕਿ ਖੁਦਾ ਨੂੰ ਸੁਣਨ ਲਈ ਬਾਹਰੀ ਕੰਨ ਜਿਹੜੇ ਐ ਸਿਰਫ ਉਹੀ ਪਰਿਆਪਤ ਨਹੀਂ ਹੈ ਬਾਬਾ ਜੀ। ਜ਼ਰਾ ਗੌਰ ਕਰਨਾ, ਉਹੀ ਸਿਰਫ ਪਰਿਆਪਤ ਨਹੀਂ ਹੈ। ਉੱਥੇ ਜਿਹੜਾ ਮੇਨ ਕੰਮ ਜਿਹੜਾ ਕਰਨਾ ਹੈ ਉਹ ਤੁਹਾਡੇ ਦਿਲ ਨੇ ਕਰਨਾ ਹੈ।
ਹਿਰਦੇ ਦੀ ਤਰਜਨੀ ਚਾਹੀਦੀ ਹੈ, ਆਤਮਾ ਦੀ ਜਿਹੜੀ ਮੌਨ ਦ੍ਰਿਸ਼ਟੀ ਚਾਹੀਦੀ ਹੈ। ਮੌਨ ਉਹ ਜਿਹੜਾ ਦਰਵਾਜ਼ਾ ਹੈ ਜਿੱਥੇ ਸਾਈਂ ਲੋਕ ਫਰਮਾਉਂਦੇ ਕਿ ਮੌਨ ਉਹ ਦਰਵਾਜ਼ਾ ਹੈ, ਚੁੱਪ ਉਹ ਦਰਵਾਜ਼ਾ ਹੈ। ਤਾਂ ਹੀ ਕਹਿੰਦੇ ਨਾ ਕਿ ਚੁੱਪ ਕੀਤੀਏ ਚੁੱਪ ਚਪੀਤੀਏ ਨਹੀਂ, ਚੁੱਪ ਕੀਤੀ ਜ਼ਬਾਨ ਨੂੰ ਛੇੜੀਏ ਨਾ, ਲਾਹਾ ਲੈਣਾ ਜੇ ਆਸ਼ਕੀ ਬੰਦਗੀ ਦਾ, ਇਹਦੇ ਨਫੇ ਨੁਕਸਾਨ ਨੂੰ ਛੇੜੀਏ ਨਾ। ਚੁੱਪ ਕੀਤੀ ਏ ਚੁੱਪ ਚਪੀਤੀਏ ਨੀ, ਚੁੱਪ ਕਰਕੇ ਲੁੱਟ ਲੈ ਜੇ ਰੱਬ ਲੁੱਟਿਆ ਜਾਂਦਾ। ਚੁੱਪ ਦੀ ਗੱਲ ਕਿਉਂ ਕੀਤੀ ਸਾਰਿਆਂ ਨੇ? ਕਿਉਂਕਿ ਚੁੱਪ ਜਿਹੜੀ ਹੈ ਉਹੀ ਉਹ ਦਰਵਾਜ਼ਾ ਹੈ ਬਾਬਾ ਜੀ, ਉਹੀ ਉਹ ਦਰਵਾਜ਼ਾ ਹੈ ਜਿੱਥੇ ਆਤਮਾ ਦਾ ਪਰਮਾਤਮਾ ਨਾਲ ਮੇਲ ਹੁੰਦਾ ਹੈ। ਇਹ ਜ਼ਰਾ ਗੌਰ ਕਰਨਾ। ਇਹੀ ਸਾਈਂ ਲੋਕਾਂ, ਸੰਤ ਲੋਕਾਂ, ਗੁਰੂ ਰਹਿਬਰਾਂ, ਫਕੀਰਾਂ ਜਾਂ ਮਹਾਤਮਾ ਬੁੱਧ ਸਾਹਿਬ ਨੇ ਵੀ ਇਹੀ ਫਰਮਾਇਆ ਕਿ ਉਹ ਮੌਨ ਜਿਹੜਾ ਉਹ ਦਵਾਰ ਹੈ ਜਹਾਂ ਪਰ ਆਤਮਾ ਕਾ ਪਰਮਾਤਮਾ ਸੇ ਮਿਲਨ ਹੋਤਾ ਹੈ। ਪਰ ਜੇ ਅੱਜ ਦੀ ਦੁਨੀਆ ਦੀ ਗੱਲ ਕਰੀਏ, ਮੌਨ ਕਿਤੇ ਗਵਾਚ ਗਿਆ ਹੈ। ਮੌਨ ਇੱਕ ਰਤਨ ਹੈ। ਲੋਕ ਹੁਣ ਚੁੱਪ ਰਹਿਣ ਤੋਂ ਡਰਦੇ ਆ ਬਾਬਾ ਜੀ। ਜ਼ਰਾ ਗੌਰ ਕਰਨਾ, ਤੁਸੀਂ ਕਦੇ ਇਕੱਲੇ ਬੈਠਣਾ ਕਮਰੇ ਦੇ ਵਿੱਚ, ਤੁਹਾਨੂੰ ਡਰ ਲੱਗੇਗਾ। ਬੜੇ ਲੋਕ ਇਦਾਂ ਦੇ ਜਿਹੜੇ ਕਹਿੰਦੇ ਵੀ ਯਾਰ ਮੈਂ ਇਕੱਲਾ ਨਹੀਂ ਰਹਿ ਸਕਦਾ। ਉਹ ਆਪਣੇ ਇਕੱਲੇਪਨ ਤੋਂ ਹੀ ਡਰੀ ਜਾਂਦੇ ਨੇ, ਬਲਕਿ ਇਕੱਲਾਪਨ ਇੱਕ ਵਰਦਾਨ ਹੈ। ਇਹ ਫਕੀਰ ਲੋਕਾਂ ਫਰਮਾਇਆ। ਉਹ ਕਿਉਂ ਡਰਦੇ? ਕਿਉਂਕਿ ਮੌਨ ਦੇ ਵਿੱਚ ਇਕੱਲਾਪਨ ਹੈ, ਮੌਨ ਦੇ ਵਿੱਚ, ਸ਼ਾਂਤੀ ਦੇ ਵਿੱਚ ਖਾਲੀਪਨ ਹੈ। ਵਾਸਤਵਿਕਤਾ ਇਹ ਹੈ, ਅਸਲ ਦੇ ਵਿੱਚ ਇਹ ਹੈ ਕਿ ਮੌਨ ਉਹ ਜਗ੍ਹਾ ਹੈ ਜਿੱਥੇ ਅਸੀਂ ਸਭ ਤੋਂ ਜ਼ਿਆਦਾ ਪੂਰਨ ਹੁੰਨੇ ਆ, ਜਿੱਥੇ ਅਸੀਂ ਆਪਣੇ ਆਪ ਨਾਲ ਸਭ ਤੋਂ ਜ਼ਿਆਦਾ ਮਿਲੇ ਹੁੰਨੇ ਆ ਬਾਬਾ ਜੀ, ਜਿੱਥੇ ਸਾਨੂੰ ਕਿਸੇ ਵੀ ਪਹਿਚਾਣ ਦੀ ਲੋੜ ਨਹੀਂ ਹੈ, ਜਿੱਥੇ ਸਾਨੂੰ ਕੋਈ ਵੀ ਮਖੌਟਾ ਪਾਉਣ ਦੀ ਲੋੜ ਨਹੀਂ ਹੈ। ਦੁਨੀਆ ਮਖੌਟੇ ਪਾਉਂਦੀ ਹੈ ਬਾਬਾ ਜੀ, ਜ਼ਰਾ ਗੌਰ ਕਰਨਾ, ਪਰ ਮੌਨ ਜਾਂ ਇਕੱਲੇ ਰਹਿਣ ਦੇ ਵਿੱਚ ਉਹ ਨਜ਼ਾਰਾ ਹੈ ਕਿ ਆਪਣਾ ਅਸਲੀ ਚਿਹਰਾ ਸਾਨੂੰ ਪਤਾ ਹੁੰਦਾ ਕਿ ਅਸੀਂ ਕੌਣ। ਜ਼ਰਾ ਗੌਰ ਕਰਨਾ, ਮੌਨ ਦੇ ਵਿੱਚ, ਇਕੱਲੇਪਨ ਦੇ ਵਿੱਚ, ਸ਼ਾਂਤੀ ਦੇ ਵਿੱਚ ਤੁਸੀਂ ਸਿਰਫ ਹੋ, ਔਰ ਇਹ ਹੋਣਾ ਹੀ ਉਹ ਸੋਹਣੇ ਖੁਦਾ ਦਾ ਸਾਖਸ਼ਾਤਕਾਰ ਹੈ। ਇਹੀ ਫਕੀਰ ਲੋਕਾਂ ਫਰਮਾਇਆ ਹੈ। ਸਾਖਸ਼ਾਤਕਾਰ ਯਾਨੀ ਕਿ ਤੁਹਾਡਾ ਮਿਲਣ ਹੈ। ਕੀ ਤੁਸੀਂ ਕਦੇ ਖੁਦ ਨੂੰ ਇਹ ਪੁੱਛਿਆ ਕਿ ਜਦੋਂ ਤੁਸੀਂ ਇਕੱਲੇ ਹੁੰਦੇ ਹੋ, ਕੋਈ ਨਹੀਂ ਬੋਲ ਰਿਹਾ ਹੁੰਦਾ, ਕੋਈ ਨਹੀਂ ਦੇਖ ਰਿਹਾ ਹੁੰਦਾ, ਤਾਂ ਉਸ ਵੇਲੇ ਕੀ ਬਚਦਾ ਹੈ? ਜ਼ਰਾ ਗੌਰ ਕਰਨਾ। ਜਦੋਂ ਬੰਦਾ ਸੋਚਦਾ ਹੈ ਕਿ ਯਾਰ ਮੈਂ ਇਕੱਲਾ ਆ, ਮੈਨੂੰ ਕੋਈ ਨਹੀਂ ਦੇਖ ਰਿਹਾ, ਮੈਂ ਜੋ ਮਰਜ਼ੀ ਕਰ ਸਕਦਾ, ਉਦੋਂ ਵੀ ਬੰਦਾ ਹੋਰ ਪਾਸੇ ਲੱਗਿਆ ਹੁੰਦਾ ਹੈ, ਪਰ ਉਦੋਂ ਇਹ ਨਹੀਂ ਸੋਚਦਾ ਕਿ ਮੈਂ ਕਦੇ ਆਪਣੇ ਆਪ ਨੂੰ ਸਵਾਲ ਕਰਾਂ ਕਿ ਜਦੋਂ ਮੈਂ ਇਕੱਲਾ ਆ, ਜਦੋਂ ਕੋਈ ਨਹੀਂ ਬੋਲ ਰਿਹਾ, ਕੋਈ ਨਹੀਂ ਦੇਖ ਰਿਹਾ, ਤਾਂ ਕੀ ਬਚਦਾ ਹੈ ਉਸ ਵੇਲੇ? ਤਾਂ ਸਾਈਂ ਲੋਕ ਫਰਮਾਉਂਦੇ, ਫਕੀਰ ਫਰਮਾਉਂਦੇ ਕਿ ਉਸ ਵੇਲੇ ਉਹੀ ਬਚਦਾ ਹੈ ਜਿਹੜਾ ਸ਼ੁੱਧ ਹੈ, ਜਿਹੜਾ ਅਸਲ ਹੈ, ਜਿਹਨੂੰ ਲੱਭਦੇ ਫਿਰਦੇ ਆ, ਉਹੀ ਬਚਦਾ ਹੈ। ਸ਼ੁੱਧ, ਉਹੀ ਤੁਹਾਡਾ ਮੌਨ, ਉਹੀ ਤੁਹਾਡਾ ਅਸਲ ਅਸਤਿਤਵ, ਉਹੀ ਤੁਹਾਡੀ ਆਤਮਾ। ਔਰ ਉਸੇ ਮੌਨ ਦੇ ਵਿੱਚ ਹੀ ਉਸੇ ਚੁੱਪ ਦੇ ਵਿੱਚ ਹੀ ਕਹਿੰਦੇ ਨਾ ਕਿ ਜੇ ਸਾਈਂ ਨੂੰ ਹੱਥ ਫੜਨਾ, ਇਕੱਲੇ ਹੋਣਾ ਪੈਣਾ, ਇਕੱਲੇ ਹੋਣਾ ਪੈਣਾ। ਉਹ ਇਸੇ ਇਕੱਲੇ ਨੂੰ ਕਿਹਾ ਹੈ ਬਾਬਾ ਜੀ, ਇਸੇ ਇਕੱਲੇ ਨੂੰ ਕਿਹਾ ਹੈ। ਚੁੱਪ, ਸ਼ਾਂਤ, ਇਕੱਲੇ ਰਹਿਣਾ ਪੈਣਾ, ਇਸੇ ਨੂੰ ਕਿਹਾ ਹੈ। ਇਹ ਨਹੀਂ ਕਿਹਾ ਵੀ ਜੰਗਲਾਂ 'ਚ ਚਲੇ ਜਾਓ, ਇੱਥੇ ਚਲੇ ਜਾਓ। ਅੰਦਰ ਦੀ ਗੱਲ ਕੀਤੀ ਹੈ ਕਿ ਅੰਦਰ ਮੌਨ ਕਰਨਾ ਪੈਣਾ ਹੈ। ਅਸਲ ਦੇ ਵਿੱਚ ਮੁਲਾਕਾਤ ਹੀ ਉੱਥੇ ਹੋਣੀ ਹੈ, ਉਹੀ ਸਾਖਸ਼ਾਤਕਾਰ ਹੈ, ਉਹੀ ਮਿਲਣ ਹੈ ਜਿੱਥੇ ਮੌਨ ਹੈ। ਉਸੇ ਮੌਨ ਦੇ ਵਿੱਚ, ਉਸੇ ਇਕੱਲੇਪਨ ਦੇ ਵਿੱਚ ਉਹ ਖੁਦਾ ਜਿਹੜਾ ਹੈ, ਉਹ ਪਰਮਾਤਮਾ ਜਿਹੜਾ ਹੈ, ਉਹ ਸਾਈਂ ਲੋਕਾਂ ਫਰਮਾਇਆ ਉਹ ਤੁਹਾਡਾ ਹੱਥ ਫੜਦਾ ਹੈ। ਮਹਾਤਮਾ ਬੁੱਧ ਸਾਹਿਬ ਨੇ ਫਰਮਾਇਆ कि जब तुम मौन में होते हो, उसी मौन में ईश्वर तुम्हारा हाथ थामता है। ਜ਼ਰਾ ਗੌਰ ਕਰੋ, ਉਹੀ ਮੌਨ, ਉਹ ਰੱਬ ਤੁਹਾਡਾ ਹੱਥ ਥਾਮਦਾ। ਉਹ ਕੁਝ ਕਹਿੰਦਾ ਨਹੀਂ ਹੈ, ਲੇਕਿਨ ਉਹਦੀ ਮੌਨ ਦੇ ਵਿੱਚ ਉਹਦੀ ਉਪਸਥਿਤੀ, ਯਾਨੀ ਕਿ ਉਹਦਾ ਹੋਣਾ ਸਭ ਕੁਝ ਕਹਿ ਜਾਂਦਾ ਹੈ। ਇਸੇ ਲਈ ਕਿਹਾ ਹੈ ਕਿ ਜਦੋਂ ਕਦੇ ਜ਼ਿੰਦਗੀ 'ਚ ਮੁਸ਼ਕਲ 'ਚ ਹੋਵੋ, ਪਰੇਸ਼ਾਨੀ ਦੇ ਵਿੱਚ ਹੋਵੋ, ਤਾਂ ਇਕੱਲੇ ਬੈਠੋ, ਇਕੱਲੇ ਬੈਠੋ, ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਮਿਲ ਜਾਏਗਾ। ਆਪਣੇ ਅੰਦਰ ਝਾਂਕਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਮਿਲ ਜਾਏਗਾ ਬਾਬਾ ਜੀ। ਉਹ ਤੁਹਾਨੂੰ ਦੱਸਦਾ ਹੈ ਕਿ ਤੁਸੀਂ ਪ੍ਰੇਮ ਹੋ, ਤੁਸੀਂ ਅਨੰਤ ਹੋ, ਤੁਸੀਂ ਉਹ ਪ੍ਰਕਾਸ਼ ਹੋ। ਜ਼ਰਾ ਗੌਰ ਕਰੋ। ਪਰ ਇਹ ਸਭ ਦੇਖਣ ਵਾਸਤੇ, ਇਹ ਸਭ ਸਮਝਣ ਵਾਸਤੇ ਸੰਤ ਗੁਰੂ ਰਹਿਬਰਾਂ ਫਰਮਾਇਆ ਕਿ ਤੁਹਾਨੂੰ ਮੌਨ ਪਹਿਲਾਂ ਹੋਣਾ ਪੈਣਾ ਹੈ, ਮੌਨ ਬਣਨਾ ਪੈਣਾ ਹੈ, ਸ਼ਾਂਤੀ ਦੇ ਵਿੱਚ ਡੁੱਬਣਾ ਪੈਣਾ ਹੈ, ਕਿਉਂਕਿ ਉਹ ਸੋਹਣੇ ਖੁਦਾ ਦੀ ਜਿਹੜੀ ਭਾਸ਼ਾ ਹੈ ਉਹ ਮੌਨ ਹੀ ਹੈ ਬਾਬਾ ਜੀ, ਉਹ ਤਰੰਗ ਹੈ, ਉਹ ਕੰਪਨ ਹੈ। ਜ਼ਰਾ ਗੌਰ ਕਰਨਾ, ਜਿਸ ਨੂੰ ਵੀ ਲੱਭ ਰਹੇ ਹੋ, ਗੁਰੂ, ਪੀਰ, ਰਹਿਬਰ, ਫਕੀਰ, ਸੰਤ, ਮਹਾਤਮਾ, ਖੁਦਾ, ਈਸ਼ਵਰ, ਭਗਵਾਨ, ਪਰਮਾਤਮਾ, ਜਿਸ ਨੂੰ ਵੀ ਲੱਭ ਰਹੇ ਹੋ, ਉਹ ਸੰਤਾਂ ਫਕੀਰਾਂ ਫਰਮਾਇਆ ਉਹ ਮੌਨ ਵਿੱਚ ਹੀ ਹੈ, ਉਹਦੀ ਭਾਸ਼ਾ ਚੁੱਪ ਹੀ ਹੈ। ਤਾਂ ਹੀ ਤੇ ਸੁਣਦੀ ਨਹੀਂ ਹੈ ਆਵਾਜ਼ ਉਹਦੀ, ਕਿਉਂਕਿ ਆਪ ਚੁੱਪ ਰਿਹਾ ਨਹੀਂ ਜਾਂਦਾ, ਤੇ ਜਿਹੜੀਆਂ ਆਵਾਜ਼ਾਂ ਆਉਂਦੀਆਂ ਨੇ ਉਹ ਸੁਣਨਗੀਆਂ ਕਿੱਥੋਂ ਬਾਬਾ ਜੀ। ਔਰ ਜਦੋਂ ਕਹਿੰਦੇ ਕਿ ਬੰਦਾ ਉਹਨਾਂ ਦੀਆਂ ਆਵਾਜ਼ਾਂ ਸੁਣਨ ਲੱਗ ਪੈਂਦਾ ਨਾ ਉਸ ਮੌਨ ਦੀਆਂ, ਤਾਂ ਉਹ ਬੰਦਾ ਜਿਹੜਾ ਨਾ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ ਬਾਬਾ ਜੀ। ਇਹੀ ਵਜ੍ਹਾ ਹੈ ਕਿ ਮਹਾਨ ਸੰਤ, ਫਕੀਰ, ਗੁਰੂ ਰਹਿਬਰ ਜਿਹੜੇ ਆ ਨਾ, ਜਦੋਂ ਕਿਸੇ ਦੇ ਕੋਲ ਬੈਠਦੇ ਸੀ ਤਾਂ ਉਹ ਜਿਹੜੇ ਉਹਨਾਂ ਦੇ ਪਿਆਰੇ ਹੋ ਜਾਂਦੇ ਸੀ ਨਾ, ਜਿਹੜੇ ਉਹਨਾਂ ਦੇ ਪ੍ਰਿਯ ਹੋ ਜਾਂਦੇ ਸੀ, ਜਿਹੜੇ ਉਹਨਾਂ ਦੇ ਚੇਲੇ ਜਿਹੜੇ ਹੁੰਦੇ ਸੀ, ਉਹ ਚੁੱਪ ਕੀਤੇ ਹੀ ਉਹਨਾਂ ਦੀ ਗੱਲ ਸਮਝ ਲੈਂਦੇ ਸੀ। ਜੇ ਤੁਸੀਂ ਉਹ ਚੁੱਪ ਕੀਤੇ ਹੀ ਗੱਲ ਸਮਝ ਲੈਂਦੇ ਸੀ, ਔਰ ਇਹ ਗੱਲ ਹੈ, ਉਹਨਾਂ ਨੂੰ ਬੋਲਣ ਦੀ ਲੋੜ ਨਹੀਂ। ਤਾਂ ਹੀ ਤਾਂ ਕਿਹਾ ਗਿਆ ਹੈ ਕਿ ਚੁੱਪ ਚਪੀਤੇ ਹੁੰਦੀਆਂ ਗੱਲਾਂ, ਬੋਲਣ ਦੀ ਮੈਨੂੰ ਲੋੜ ਨਹੀਂ ਪੈਂਦੀ ਬਾਬਾ ਜੀ। ਇਸੇ ਲਈ ਬੋਲਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਚੁੱਪ ਇਸ਼ਾਰਾ ਹੀ ਸਮਝ ਲੈਂਦੇ ਆ, ਉਹ ਮੌਨ ਹੀ ਆਵਾਜ਼ ਨੂੰ ਸਮਝ ਲੈਂਦੇ ਆ, ਕਿਉਂਕਿ ਉੱਥੇ ਮੌਨ ਹੀ ਗੁਰੂ ਹੈ, ਯਾਨੀ ਕਿ ਚੁੱਪ ਹੀ ਗੁਰੂ ਹੈ, ਚੁੱਪ ਹੀ ਤੁਹਾਡਾ ਜਵਾਬ ਹੈ, ਚੁੱਪ ਹੀ ਰਾਹ ਹੈ। ਇਸ ਲਈ ਜੇ ਤੁਸੀਂ ਗਿਆਨ ਚਾਹੁੰਦੇ ਹੋ, ਧਿਆਨ ਚਾਹੁੰਦੇ ਹੋ, ਆਪਣੇ ਸੋਹਣੇ ਖੁਦਾ ਨਾਲ ਮੇਲ ਚਾਹੁੰਦੇ ਹੋ, ਜ਼ਰਾ ਗੌਰ ਕਰ, ਇਹ ਸੰਤਾਂ ਫਕੀਰਾਂ ਉਹਨਾਂ ਨੇ ਹੀ ਫਰਮਾਇਆ ਜਿਹੜੇ ਮੌਨ ਰਹੇ, ਕਿ ਜੇ ਤੁਸੀਂ ਆਪਣੇ ਈਸ਼ਵਰ ਨੂੰ ਮਿਲਣਾ ਚਾਹੁੰਦੇ ਹੋ, ਪਰਮਾਤਮਾ ਨੂੰ, ਆਪਣੇ ਖੁਦਾਵੰਦ ਕਰੀਮ ਨੂੰ, ਕੁੱਲ ਮਾਲਕ ਨੂੰ ਮਿਲਣਾ ਚਾਹੁੰਦੇ ਹੋ ਨਾ, ਤਾਂ ਸ਼ੋਰ ਦਾ ਪਿੱਛਾ ਛੱਡ ਕੇ ਚੁੱਪ ਨੂੰ ਅਪਣਾਓ। ਕਿਹੜੇ ਚੁੱਪ ਨੂੰ? ਆਪਣੇ ਅੰਦਰ ਜਿਹੜੇ ਵਿਚਾਰ ਬਾਰ-ਬਾਰ ਉੱਠਦੇ ਆ ਨਾ, ਬਾਰ-ਬਾਰ ਭੈ ਉੱਠਦਾ, ਡਰ ਉੱਠਦਾ ਹੈ, ਇੱਛਾਵਾਂ, ਉਹਨਾਂ ਨੂੰ ਸੁਣਨਾ ਬੰਦ ਕਰਕੇ ਅਸਲ ਮੌਨ ਨੂੰ ਸੁਣੋ, ਅਸਲ ਆਵਾਜ਼ ਨੂੰ ਸੁਣੋ। ਤਾਂ ਹੀ ਸ਼ਬਦ ਦਿੱਤਾ ਜਾਂਦਾ ਹੈ, ਕਿਉਂਕਿ ਜਦੋਂ ਬੰਦਾ ਨਿਰੰਤਰ ਉਹ ਸ਼ਬਦ ਜਪਦਾ ਹੈ ਤਾਂ ਫਿਰ ਉਹਨੂੰ ਆਪਣੇ ਅੰਦਰੋਂ ਵੀ ਉਹ ਧੁਨੀ ਸੁਣਦੀ ਹੈ ਬਾਬਾ। ਇਹ ਗੱਲ ਯਾਦ ਰੱਖਣਾ, ਜਿਸ ਸ਼ਬਦ ਨੂੰ ਬੰਦਾ ਚੁੱਪ ਕਰਕੇ ਜਦੋਂ ਜੀਭ ਤਾਲੂ ਨਾਲ ਲਾ ਕੇ ਸ਼ਾਂਤੀ ਨਾਲ ਜਦੋਂ ਤੁਰਦੇ ਫਿਰਦੇ ਉੱਠਦੇ ਬਹਿੰਦੇ ਜਦੋਂ ਕਰਦਾ ਹੈ ਨਾ, ਉਹ ਧਿਆਨ ਅੰਦਰ ਨੂੰ ਜਦੋਂ ਖਿੱਚਦਾ ਹੈ ਤਾਂ ਅੰਦਰੋਂ ਉਹੀ ਆਵਾਜ਼ ਉਸ ਨੂੰ ਸੁਣਦੀ ਹੈ ਜੋ ਉਹ ਧਿਆ ਰਿਹਾ ਹੁੰਦਾ। ਇਸੇ ਲਈ ਕਿਸੇ ਨੇ ਉਹਨੂੰ ਕਿਹਾ ਕਿ ਨੇਵਲ ਤੋਂ ਸੁਣਦਾ, ਯਾਨੀ ਧੁੰਨੀ ਤੋਂ ਸੁਣਦਾ, ਕਿਸੇ ਨੇ ਉਹਨੂੰ ਹਾਰਟ ਕਿਹਾ ਵੀ ਦਿਲ ਤੋਂ ਸੁਣਦਾ ਹੈ। ਤਾਂ ਇੱਦਾਂ ਇੱਦਾਂ ਹਰ ਸੰਤ ਫਕੀਰ ਦਾ ਆਪਣਾ ਆਪਣਾ ਜਿਹੜਾ ਹੈ ਉਹਨਾਂ ਦਾ ਐਕਸਪੀਰੀਅੰਸ ਹੋਇਆ ਬਾਬਾ ਜੀ। ਇਸੇ ਲਈ ਕਿਹਾ ਹੈ ਕਿ ਮੌਨ ਜਿਹੜਾ ਹੈ, ਚੁੱਪ ਜਿਹੜੀ ਹੈ, ਸ਼ਾਂਤੀ ਜਿਹੜੀ ਹੈ, ਉਹੀ ਤੁਹਾਡਾ ਦੁਆਰਾ ਹੈ, ਉਹੀ ਤੁਹਾਡਾ ਮੰਦਰ ਹੈ, ਉਹੀ ਤੁਹਾਡਾ ਪ੍ਰਭੂ ਨੂੰ ਮਿਲਣ ਦਾ ਰਾਸਤਾ ਹੈ, ਉਹ ਸੋਹਣੇ ਖੁਦਾ ਨੂੰ ਮਿਲਣ ਦਾ ਵਾਸਤਾ ਹੈ, ਯਾਨੀ ਕਿ ਉਹੀ ਰਾਹ ਹੈ ਉਹ ਸੋਹਣੇ ਖੁਦਾ ਤੱਕ ਪਹੁੰਚਣ ਦਾ, ਉਹੀ ਉਹਦੀ ਆਵਾਜ਼ ਸੁਣਨ ਦਾ ਰਾਹ ਹੈ। ਔਰ ਉਦੋਂ ਹੀ ਤੂੰ ਹੋਏਗਾ ਜਦੋਂ ਮੈਂ ਮੁੱਕ ਜਾਏਗੀ। ਉਦੋਂ ਹੀ ਕਿਸੇ ਦੀ ਸੁਣੇਗਾ ਨਾ ਜਦੋਂ ਆਪਣੀ ਸੁਣਾਣੀ ਬੰਦ ਕਰੇਗਾ, ਆਪਣਾ ਬੋਲਣਾ ਬੰਦ ਕਰੇਗਾ। ਤਾਂ ਹੀ ਤਾਂ ਕਿਹਾ ਕਿ ਸੁਣਦੀ ਸੁਣਦੀ ਮੈਂ ਮਰੀ ਤੇ ਮਰੀਆਂ ਲੱਖ ਕਰੋੜ, ਜਿਸ ਨੂੰ ਸੁਣਨਾ ਆ ਗਿਆ ਉਹਨੂੰ ਬੋਲਣ ਦੀ ਕੀ ਲੋੜ। ਸੋ ਚੁੱਪ 'ਚ ਹੀ ਸੋਹਣਾ ਖੁਦਾ ਵਸਦਾ ਹੈ। ਇਸੇ ਲਈ ਸਾਧੂ ਸੰਤ ਫਕੀਰ ਮਹਾਤਮਾ ਜਿਹੜੇ ਸਾਈਂ ਲੋਕ ਹੁੰਦੇ, ਉਹ ਬੜਾ ਘੱਟ ਬੋਲਦੇ, ਕਿਉਂਕਿ ਓਨਾ ਹੀ ਗਹਿਰਾ ਜਾਈ ਜਾਂਦੇ ਉਹ। ਔਰ ਇਹ ਤਾਂ ਅਨੰਤ ਹੈ, ਯਾਨੀ ਕਿ ਉਹ ਸਮੁੰਦਰ ਹੈ ਜਿਹਦਾ ਕੋਈ ਅੰਤ ਨਹੀਂ ਹੈ। ਔਰ ਜਿਹੜਾ ਜਿੰਦੇ ਜੀ ਵੀ ਉਹਦੇ ਵਿੱਚ ਗੋਤਾ ਲਾਣ ਚਲਾ ਜਾਂਦਾ ਹੈ, ਉਹ ਉਨੀ ਗਹਿਰਾਈ ਦੇ ਵਿੱਚ ਚਲਾ ਜਾਂਦਾ। ਤਾਂ ਹੀ ਕਿਹਾ ਕਿ ਜਿੰਨਾ ਗਹਿਰਾ ਹੋਈ ਜਾਂਦਾ ਹੈ, ਓਨਾ ਉਹ ਸ਼ਾਂਤ ਹੋਈ ਜਾਂਦਾ ਹੈ ਸਮੁੰਦਰ ਬਾਬਾ ਜੀ। ਲਹਿਰਾਂ ਉੱਤੇ ਉੱਤੇ ਹੀ ਉੱਠਦੀਆਂ, ਅੰਦਰੋਂ ਐਨ ਸ਼ਾਂਤ ਹੁੰਦਾ। ਸੋ ਇਹ ਗੱਲ ਯਾਦ ਰੱਖਣਾ ਕਿ ਜੇ ਉਹਨੂੰ ਸੁਣਨਾ ਹੈ ਤੇ ਆਪ ਚੁੱਪ ਹੋਣਾ ਪੈਣਾ। ਇਹੀ ਸਾਈਂ ਲੋਕਾਂ ਫਕੀਰ ਲੋਕਾਂ ਫਰਮਾਇਆ ਕਿ ਆਵਾਜ਼ਾਂ ਆਉਂਦੀਆਂ ਜ਼ਰੂਰ ਹੈ ਭਾਈ, ਸੁਣਦੀ ਕੋਈ ਕੋਈ ਹੈ, ਉਹ ਸੁਣਦੀ ਉਹਨੂੰ ਹੀ ਹੈ ਜਿਹੜਾ ਚੁੱਪ ਹੈ। ਸੋ ਆਪ ਚੁੱਪ ਰਿਹਾ ਨਹੀਂ ਜਾਂਦਾ ਤੇ ਆਵਾਜ਼ਾਂ ਸੁਣਨ ਕਿੱਥੋਂ ਬਾਬਾ ਜੀ। ਇਸ ਲਈ ਇਹ ਤਾਕਤ ਹੈ ਉਹ ਸੋਹਣੇ ਖੁਦਾ ਨੇ ਦਿੱਤੀ ਹੈ ਚੁੱਪ, ਪਰ ਜਿਹੜਾ ਇਸ ਨੂੰ ਸਮਝ ਲੈਂਦਾ ਹੈ ਉਹੀ ਉਹਦਾ ਸਾਖਸ਼ਾਤਕਾਰ, ਯਾਨੀ ਕਿ ਉਹਦੇ ਨਾਲ ਮਿਲਣ ਕਰ ਪਾਉਂਦਾ ਹੈ। ਇਹੀ ਸਾਈਂ ਲੋਕਾਂ ਫਕੀਰਾਂ ਮਹਾਤਮਾਵਾਂ ਨੇ ਫਰਮਾਇਆ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਇੱਥੇ ਹੀ ਖੁਦਾ ਦਾ ਮਿਲਣ ਹੈ, ਆਪਣੇ ਅੰਦਰ ਹੀ, ਕਿਤੇ ਬਾਹਰ ਭੱਜਣ ਦੀ ਲੋੜ ਨਹੀਂ ਹੈ। ਹਾਂ, ਦੁਨੀਆ ਤੇ ਆਏ ਹੋ, ਦੁਨੀਆ ਦੇਖੋ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਸਲਾਮ ਮਹਾਤਮਾ ਬੁੱਧ ਸਾਹਿਬ, ਸਤਿਗੁਰ ਕਬੀਰ ਜੀ ਮਹਾਰਾਜ, ਔਰ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ, ਕਮੈਂਟ ਜ਼ਰੂਰ ਕਰਨਾ, ਸ਼ੇਅਰ ਕਰਨਾ ਤਾਂ ਕਿ ਵੀਡੀਓ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ, ਔਰ ਲਾਈਕ ਜ਼ਰੂਰ ਕਰਨਾ ਬਾਬਾ ਜੀ। ਬਾਕੀ ਦੁਆਵਾਂ 'ਚ ਯਾਦ ਰੱਖਣਾ, ਖੁਸ਼ ਰਹੋ, ਆਬਾਦ ਰਹੋ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ। ਮਾਲਕ ਖੁਸ਼ੀਆਂ ਦੇਵੇ ਜੀ।